ਸਾਰਿਆਂ ਨੂੰ ਜੈ ਮਸੀਹ ਦੀ। ਸਭ ਤੋਂ ਪਹਿਲਾਂ ਅਸੀਂ ਯੀਸ਼ੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਾਂਗੇ ਕਿ ਖੁਦਾ ਸਾਨੂੰ ਸਮਝ ਦੇਈਂ ਤਾਂ ਕਿ ਅਸੀਂ ਤੇਰੇ ਪਵਿੱਤਰ ਕਲਾਮ ਦੀਆਂ ਗੱਲਾਂ ਨੂੰ ਸਮਝ ਸਕੀਏ। ਅਸੀਂ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ, ਜੋ ਲੋਕ ਤੁਹਾਡਾ ਵਿਰੋਧ ਕਰਦੇ ਨੇ ਮੇਰੇ ਪਰਮੇਸ਼ਵਰ, ਅਸੀਂ ਉਹਨਾਂ ਨੂੰ ਵੀ ਪਿਆਰ ਕਰਦੇ ਹਾਂ, ਕਿਉਂਕਿ ਅਸੀਂ ਜਦੋਂ ਤੁਹਾਡੇ ਵਿਰੋਧੀ ਸੀ, ਅਸੀਂ ਪਾਪੀ ਸੀ, ਗੁਨਹਗਾਰ ਸੀ, ਤੁਸੀਂ ਸਾਨੂੰ ਉਦੋਂ ਪਿਆਰ ਕੀਤਾ ਔਰ ਤੁਸੀਂ ਸਾਨੂੰ ਪਿਆਰ ਕੀਤਾ ਔਰ ਸਾਨੂੰ ਸਿਖਾਇਆ ਕਿ ਤੁਸੀਂ ਵੀ ਆਪਣੇ ਦੁਸ਼ਮਣਾਂ ਨੂੰ, ਆਪਣੇ ਵਿਰੋਧੀਆਂ ਨੂੰ ਪਿਆਰ ਕਰੋ। ਸੋ ਖੁਦਾ, ਤੂੰ ਸਦਾ ਸਾਡੇ ਅੱਗੇ ਅੱਗੇ ਚੱਲਦਾ, ਸਾਨੂੰ ਹਰ ਇੱਕ ਲੋੜ ਜ਼ਰੂਰਤ ਨੂੰ ਪੂਰਿਆ ਕਰਦਾ। ਤੂੰ ਹੀ ਸਾਨੂੰ ਰੂੜੀ ਤੋਂ ਚੁੱਕ ਕੇ ਪਤਵੰਤਾਂ ਦੇ ਲੋਕਾਂ 'ਚ ਬਿਠਾਉਣਾ। ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੇ ਕਲਾਮ ਦੁਆਰਾ ਸਾਡੇ ਨਾਲ ਗੱਲਬਾਤ ਕਰਨਾ, ਦੁਆ ਪ੍ਰਾਰਥਨਾ ਨੂੰ ਯੀਸ਼ੂ ਮਸੀਹ ਦੇ ਪਾਕ ਤੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਅਸੀਂ ਖੁਦਾ ਦੇ ਪਾਕ ਤੇ ਪਵਿੱਤਰ ਕਲਾਮ ਦੇ ਵਿੱਚੋਂ ਗੱਲਬਾਤ ਕਰਾਂਗੇ ਯੀਸ਼ੂ ਮਸੀਹ ਦੇ ਬਾਰਾਂ ਚੇਲਿਆਂ ਦੀ ਮੌਤ ਕਿਸ ਤਰ੍ਹਾਂ ਹੋਈ, ਕਿਉਂਕਿ ਇਹ ਵੀਡੀਓ ਬਹੁਤ ਘੱਟ ਆ ਕਿਸੇ ਨੇ ਪਾਈ ਹੋਵੇ, ਕਿਉਂਕਿ ਲੋਕ ਜ਼ਿਆਦਾਤਰ ਬਾਈਬਲ ਚੋਂ ਪ੍ਰੀਚ ਕਰਦੇ ਆ, ਵਚਨ ਸੁਣਾਉਂਦੇ ਆ, ਕਿਉਂਕਿ ਜਿਹੜੇ ਅੱਜ ਦੇ ਹਿਸਾਬ ਦੇ ਨਾਲ ਜਿਹੜੇ ਲੋਕ ਦੋਸ਼ ਲਾਉਂਦੇ ਆ, ਉਹਨਾਂ ਨੂੰ ਪੂਰਾ ਪਤਾ ਤੇ ਹੋਣਾ ਚਾਹੀਦਾ ਯਿਸੂ ਮਸੀਹ ਦੇ ਬਾਰੇ, ਕਿਉਂਕਿ ਪ੍ਰੀਚ ਬਹੁਤ ਲੋਕਾਂ ਨੇ ਕੀਤਾ, ਠੀਕ ਹੈ, ਉਹਨਾਂ ਸਾਰੇ ਹੀ ਆਦਰ ਦੇ ਯੋਗ ਆ, ਮਹਿਮਾ ਦੇ ਯੋਗ ਆ। ਅੱਜ ਅਸੀਂ ਗੱਲਬਾਤ ਕਰਾਂਗੇ ਚੇਲਿਆਂ ਦੇ ਬਾਰੇ। ਪਹਿਲਾ ਚੇਲਾ ਯਿਸੂ ਮਸੀਹ ਦਾ, ਜਿਹਦਾ ਨਾਂ ਸੀ ਪਤਰਸ। ਹਾਲੇਲੂਇਆ। ਜਦੋਂ ਯਿਸੂ ਨੇ ਆਪਣੇ ਮੌਤ ਦੀ ਆਪਣੇ ਮੌਤ ਦੀ ਭਵਿੱਖਬਾਣੀ ਕੀਤੀ ਨਾ ਕਿ ਮੈਂ ਯਰੂਸ਼ਲਮ 'ਚ ਜਾਵਾਂਗਾ ਤੇ ਪਾਪੀਆਂ ਦੇ ਹੱਥ ਆ ਜਾਵਾਂਗਾ, ਜੋ ਲੋਕ ਮੇਰਾ ਮੇਰਾ ਵਿਰੋਧ ਕਰਦੇ ਆ, ਮੈਨੂੰ ਮਾਰਨਗੇ, ਕੁੱਟਣਗੇ, ਮੈਨੂੰ ਸਲੀਬ ਤੇ ਚੜਾ ਦੇਣਗੇ। ਤੇ ਉੱਥੇ ਚੇਲੇ ਖੜੇ ਸੀ। ਚੇਲੇ ਕਹਿੰਦੇ ਕਿ ਪ੍ਰਭੂ ਜੀ, ਜੇ ਸਾਨੂੰ ਤੁਹਾਡੇ ਨਾਲ ਮਰਨਾ ਵੀ ਪਿਆ ਨਾ, ਤੇ ਅਸੀਂ ਮਰਨ ਦੇ ਲਈ ਤਿਆਰ ਆ। ਯਿਸੂ ਮਸੀਹ ਨੇ ਆਪਣੇ ਪਹਿਲੇ ਚੇਲੇ ਨੂੰ, ਪਤਰਸ ਨੂੰ ਕਿਹਾ ਕਿ ਜਿੰਨੀ ਚਿਰ ਤੱਕ ਅੱਜ ਮੁਰਗਾ ਬਾਂਗ ਨਹੀਂ ਨਾ ਦਿੰਦਾ, ਤੇ ਤੂੰ ਮੇਰਾ ਤਿੰਨ ਵਾਰੀ ਇਨਕਾਰ ਕਰੇਂਗਾ ਕਿ ਮੈਂ ਯਿਸੂ ਮਸੀਹ ਨੂੰ ਨਹੀਂ ਜਾਣਦਾ, ਮੈਂ ਯਿਸੂ ਮਸੀਹ ਨੂੰ ਨਹੀਂ ਜਾਣਦਾ, ਮੈਂ ਯਿਸੂ ਮਸੀਹ ਨੂੰ ਨਹੀਂ ਜਾਣਦਾ। ਕਹਿੰਦਾ ਫੇਰ ਸਵੇਰੇ ਮੁਰਗਾ ਬਾਂਗ ਦੇਗਾ, ਨਹੀਂ ਤੇ ਉਹ ਮੁਰਗਾ ਬਾਂਗ ਨਹੀਂ ਦੇਗਾ। ਹਾਲੇਲੂਇਆ। ਔਰ ਜਦੋਂ ਯਿਸੂ ਮਸੀਹ ਨੂੰ ਸਲੀਬ ਤੇ ਚੜਾਇਆ ਗਿਆ, ਉਸ ਜਗ੍ਹਾ ਤੇ ਪਤਰਸ ਆਇਆ। ਜਿਹੜੇ ਉੱਥੋਂ ਦੇ ਲੋਕ ਸੀ, ਉਹਨਾਂ ਨੇ ਪੁੱਛਿਆ, ਤੂੰ ਵੀ ਯਿਸੂ ਮਸੀਹ ਦੇ ਨਾਲ ਸੀ? ਉਹਨੇ ਕਿਹਾ, ਨਹੀਂ, ਮੈਂ ਨਹੀਂ। ਫੇਰ ਉਹਨੂੰ ਪੁੱਛਿਆ ਦੂਜੀ ਵਾਰੀ, ਤੂੰ ਵੀ ਯਿਸੂ ਮਸੀਹ ਦੇ ਨਾਲ ਸੀ? ਕਹਿੰਦਾ, ਨਹੀਂ। ਤੀਜੀ ਵਾਰੀ ਫੇਰ ਇੱਕ ਔਰਤ ਨੇ ਆ ਕੇ ਪੁੱਛਿਆ, ਤੂੰ ਵੀ ਯਹੂਦੀ ਹੈ, ਤੂੰ ਵੀ ਯਿਸੂ ਮਸੀਹ ਦੇ ਨਾਲ ਸੀ? ਉਹ ਕਹਿੰਦਾ, ਨਹੀਂ। ਤੇ ਉਹ ਲਿਖਿਆ, ਉਸੇ ਵੇਲੇ ਮੁਰਗੇ ਨੇ ਬਾਂਗ ਦਿੱਤੀ।
ਠੀਕ ਹੈ। ਇਸ ਤੋਂ ਬਾਅਦ ਜਦੋਂ ਯਿਸੂ ਮਸੀਹ ਨੂੰ ਸਲੀਬ ਤੇ ਚੜਾਇਆ ਗਿਆ, ਕਬਰ ਦੇ ਵਿੱਚ ਭੇਜਿਆ ਗਿਆ, ਤੀਜੇ ਦਿਨ ਯਿਸੂ ਮਸੀਹ ਫਿਰ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ। ਠੀਕ ਹੈ। ਚੇਲੇ ਇਹੀ ਗੱਲ ਤੋਂ ਡਰੇ ਪਏ ਸੀ ਕਿ ਜਿਸ ਤਰ੍ਹਾਂ ਯਿਸੂ ਮਸੀਹ ਨੂੰ ਇਹਨਾਂ ਨੇ ਸਲੀਬ ਤੇ ਚੜਾਇਆ ਨਾ, ਤੇ ਸਾਨੂੰ ਵੀ ਮਾਰ ਦੇਣਗੇ, ਸਾਨੂੰ ਵੀ ਸਲੀਬ ਤੇ ਚੜਾ ਦੇਣਗੇ। ਚੇਲੇ ਡਰੇ ਦੇ ਸੀ, ਕਮਰੇ ਦੇ ਵਿੱਚ ਬੂਹੇ ਬੰਦ ਕਰਕੇ ਡਰ ਕੇ ਬੈਠੇ ਦੇ ਸੀ। ਹਾਲੇਲੂਇਆ। ਚੇਲੇ ਡਰੇ ਦੇ ਸੀ, ਲਿਖਿਆ ਕਮਰੇ ਬੰਦ ਸੀ। ਤੇ ਜਦੋਂ ਯਿਸੂ ਮਸੀਹ ਆਏ, ਯਿਸੂ ਮਸੀਹ ਨੇ ਕਿਹਾ, ਤੁਹਾਨੂੰ ਸ਼ਾਂਤੀ ਹੋਵੇ। ਲੋਕ ਜਦੋਂ ਕਮਰੇ 'ਚ ਯਿਸੂ ਮਸੀਹ ਗਏ, ਚੇਲੇ ਡਰ ਗਏ। ਯਿਸੂ ਮਸੀਹ ਨੇ ਕਿਹਾ, ਤੁਹਾਨੂੰ ਸ਼ਾਂਤੀ ਹੋਵੇ। ਸਾਰੇ ਲੋਕ ਹੈਰਾਨ ਹੋ ਗਏ। ਯਿਸੂ ਮਸੀਹ ਨੇ ਕਿਹਾ ਕਿ ਕੀ ਕਿਹੜੀ ਗੱਲ ਦੀ ਚਿੰਤਾ ਕਰਦੇ ਜੀ? ਧਰਤੀ ਆਕਾਸ਼ ਦਾ ਅਧਿਕਾਰ ਮੈਨੂੰ ਦਿੱਤਾ ਗਿਆ ਵਾ। ਹਾਲੇਲੂਇਆ। ਪਤਰਸ ਦੀ ਮੌਤ ਕਿਵੇਂ ਹੋਈ? ਪਤਰਸ ਦੀ ਮੌਤ ਫਿਰ ਜਦੋਂ ਯਿਸੂ ਮਸੀਹ ਨੇ ਕਿਹਾ, ਤੇਰਾ ਨਾਮ ਸ਼ੈਮੋਨ ਅੱਜ ਤੋਂ ਬਾਅਦ ਪਤਰਸ ਹੋਵੇਗਾ। ਪਤਰਸ ਮਤਲਬ ਚਟਾਨ, ਮਜ਼ਬੂਤ। ਇਸ ਕਰਕੇ ਪਤਰਸ ਦਾ ਨਾਂ ਸ਼ੈਮੋਨ ਤੋਂ ਪਤਰਸ ਕੀਤਾ ਗਿਆ। ਸ਼ੈਮੋਨ ਮਤਲਬ ਕਮਜ਼ੋਰ, ਡਿੱਗਣ ਵਾਲਾ, ਤੇ ਪਤਰਸ ਮਤਲਬ ਚਟਾਨ। ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਪ੍ਰਚਾਰ ਕਰਨ ਦੇ ਇਹਦੇ ਤੇ ਦੋਸ਼ ਲਾਏ ਗਏ ਕਿ ਤੂੰ ਯਿਸੂ ਮਸੀਹ ਦਾ ਪ੍ਰਚਾਰ ਕਰਦਾ, ਤੂੰ ਯਿਸੂ ਮਸੀਹ ਦਾ ਪ੍ਰਚਾਰ ਕਰਦਾ। ਹਾਂ, ਕਿਹਾ ਮੈਂ ਕਰਦਾ ਵਾਂ, ਹਾਂ ਮੈਂ ਕਰਦਾ। ਉਹ ਕਹਿੰਦੇ ਇਹਨੂੰ ਵੀ ਸਲੀਬ ਦੇ ਦਿਓ, ਸਲੀਬ ਦੇ ਦਿਓ, ਇਹਨੂੰ ਵੀ ਸਲੀਬ ਤੇ ਚਾੜ ਦਿਓ, ਇਹ ਫੇਰ ਹੀ ਯਿਸੂ ਮਸੀਹ ਦੇ ਨਾਮ ਲੈਣ ਤੋਂ ਇਹਨਾਂ ਨੇ ਹਟਣਾ ਵਾ। ਪਤਰਸ ਨੂੰ ਵੀ ਸਲੀਬ ਤੇ ਚੜਾਇਆ ਗਿਆ। ਉੱਥੇ ਉਹਨੇ ਇੱਕ ਰਿਕਵੈਸਟ ਕੀਤੀ, ਬੇਨਤੀ ਕੀਤੀ ਕਿ ਮੈਂ ਇਸ ਯੋਗ ਨਹੀਂ ਹੈਗਾ ਕਿ ਤੁਸੀਂ ਮੈਨੂੰ ਮੇਰੇ ਗੁਰੂ ਦੀ ਤਰ੍ਹਾਂ ਮੌਤ ਦਿਓ। ਕਹਿੰਦਾ ਤੁਸੀਂ ਮੇਰੇ ਗੁਰੂ ਨੂੰ ਸਿੱਧਾ ਸਲੀਬ ਤੇ ਲਟਕਾਇਆ ਨਾ, ਤੇ ਮੈਨੂੰ ਪੁੱਠਾ ਸਲੀਬ ਤੇ ਲਟਕਾ ਦਿਓ। ਹਾਲੇਲੂਇਆ। ਕੀ ਕਰੋ? ਮੈਨੂੰ ਪੁੱਠਾ ਸਲੀਬ ਤੇ ਚੜਾ ਦਿਓ। ਫੇਰ ਪਤਰਸ ਦੀ ਮੌਤ ਹੋਈ, ਪੁੱਠਾ ਸਲੀਬ ਤੇ ਚੜਿਆ ਉਹ। ਉਸ ਤੋਂ ਬਾਅਦ ਦੂਜਾ ਚੇਲਾ ਜਿਹਦਾ ਨਾਮ ਸੀ ਅੰਦਰਿਆਸ, ਇਹ ਵੀ ਪਤਰਸ ਦਾ ਭਰਾ ਹੀ। ਠੀਕ ਹੈ। ਜਦੋਂ ਯਿਸੂ ਮਸੀਹ ਯੂਹੰਨਾ ਦੇ ਕੋਲ ਬਪਤਿਸਮਾ ਲੈਣ ਆਏ ਸੀ ਨਾ, ਉਦੋਂ ਸਭ ਤੋਂ ਪਹਿਲਾਂ ਅੰਦਰਿਆਸ ਨੇ ਵੇਖਿਆ ਸੀ ਯਿਸੂ ਮਸੀਹ ਨੂੰ ਔਰ ਕਿਹਾ ਸੀ, ਅਸੀਂ ਖ੍ਰਿਸਟਸ ਨੂੰ ਲੱਭ ਲਿਆ, ਮਤਲਬ ਉਸ ਪਰਮੇਸ਼ਵਰ ਨੂੰ ਲੱਭ ਲਿਆ ਵਾ। ਠੀਕ ਹੈ। ਇਹਦੇ ਤੇ ਵੀ ਪ੍ਰਚਾਰ ਕਰਨ ਦੇ ਦੋਸ਼ ਲਾਏ ਗਏ, ਇਹਨੂੰ ਵੀ ਸਲੀਬ ਦਿੱਤਾ ਗਿਆ, ਇਹਨੂੰ ਇੱਕ ਕਰੋਸ ਦੇ ਉੱਤੇ ਸਲੀਬ ਦਿੱਤਾ ਗਿਆ।
ਠੀਕ ਹੈ, ਇਹ ਦੋ ਦਿਨ ਤੱਕ ਸਲੀਬ ਤੇ ਲਟਕਿਆ ਰਿਹਾ, ਰਾਹ ਜਾਂਦੇ ਲੋਕਾਂ ਨੂੰ ਪ੍ਰੀਚ ਕਰਦਾ ਰਿਹਾ ਕਿ ਯਿਸੂ ਮਸੀਹ ਹੀ ਪਰਮੇਸ਼ਵਰ ਆ। ਰਾਹ ਜਾਂਦੇ ਸੀ ਨਾ ਜਿਹੜੇ ਦੋ ਦਿਨ ਰਾਹ 'ਚ ਲੰਘਦੇ ਹੁੰਦੇ ਸੀ, ਉਹਨੂੰ ਵੇਖ ਕੇ ਉਹ ਇੱਕੋ ਗੱਲ ਕਹਿੰਦਾ ਰਿਹਾ ਕਿ ਯਿਸੂ ਮਸੀਹ ਹੀ ਪਰਮੇਸ਼ਵਰ ਆ, ਤੋਬਾ ਕਰੋ, ਮੁੜੋ, ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ ਤੇ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਹੋਣ। ਹਾਲੇਲੂਇਆ। ਅੱਗੋਂ ਗੱਲ ਕਰਦੇ ਅਸੀਂ ਤੀਜਾ ਚੇਲਾ ਜਬਦੀ ਦਾ ਪੁੱਤਰ ਯਾਕੂਬ। ਉਹਨੂੰ ਵੀ ਇਹ ਸਾਰੇ ਪਤਾ ਕਦੋਂ ਮਾਰੇ ਗਏ? ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਚੱਲ ਜਾਓ, ਜਦੋਂ ਏਡੀ ਚੱਲਦਾ ਹੁੰਦਾ ਸੀ, ਮਤਲਬ ਏਡੀ ਮਤਲਬ ਸ਼ੁਰੂਆਤ, ਉਦੋਂ ਮਾਰੇ ਗਏ ਆ। ਤੀਜਾ ਹੈਗਾ ਹੈ ਯਿਸੂ ਮਸੀਹ ਦਾ ਚੇਲਾ ਜਬਦੀ ਦਾ ਪੁੱਤਰ ਯਾਕੂਬ। ਇਹਨੂੰ ਪ੍ਰੀਚ ਕਰਨ ਦੇ ਲਈ ਪ੍ਰੀਚ ਕਰਦਾ ਸੀ, ਸਾਰਿਆਂ ਨੇ ਪ੍ਰੇਮ। ਤੀਜੇ ਚੇਲੇ ਨੂੰ ਤਲਵਾਰ ਦੇ ਨਾਲ ਤਲਵਾਰਾਂ ਮਾਰ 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 ਮਾਰਤਾ ਗਿਆ, ਤਾਂ ਕਿ ਇਹ ਯਿਸੂ ਮਸੀਹ ਦਾ ਪ੍ਰੀਚ ਨਾ ਕਰ ਸਕੇ, ਪ੍ਰਚਾਰ ਨਾ ਕਰ ਸਕੇ। ਤੀਜੇ ਚੇਲੇ ਨੂੰ ਤਲਵਾਰਾਂ ਦੇ ਨਾਲ ਮਾਰਤਾ। ਚੌਥਾ ਚੇਲਾ ਯਹੂਨਾ, ਠੀਕ ਹੈ, ਯਹੂਨਾ ਇਹ ਜਦੋਂ ਪ੍ਰੀਚ ਕਰਦਾ ਹੁੰਦਾ ਸੀ, ਪਿਆਰ ਦਾ ਸੁਨੇਹਾ ਲੋਕਾਂ ਨੂੰ ਦਿੰਦਾ ਹੁੰਦਾ ਸੀ, ਉਦੋਂ ਉਸ ਦੇ ਉਸ ਹੈ ਚੌਥਾ ਚੇਲਾ ਯਹੂਨਾ, ਜਿਨ੍ਹਾਂ ਜਿਹਨੂੰ ਮਾਰਨ ਦੇ ਲਈ ਵਿਰੋਧੀਆਂ ਨੇ ਕੀ ਕੀਤਾ? ਉਬਲਦੇ ਕੜਾਏ ਦੇ ਵਿੱਚ, ਤੇਲ ਦੇ ਵਿੱਚ ਅੜਤਾਲੀ ਘੰਟਿਆਂ ਤੋਂ ਪਲੱਸ ਤੇਲ ਦੇ ਵਿੱਚ, ਉਬਲਦੇ ਕੜਾਏ ਦੇ ਵਿੱਚ, ਤੇਲ ਦੇ ਵਿੱਚ ਪਾ ਛੱਡਿਆ ਤਾਂ ਕਿ ਇਹ ਮਰ ਜੇ, ਇਹ ਪ੍ਰੀਚ ਨਾ ਕਰੇ ਕਰੇ, ਪ੍ਰੇਮ ਦਾ ਸੁਨੇਹਾ ਨਾ ਦੇਵੇ ਕਰੇ। ਪਰ ਪਰਮੇਸ਼ਵਰ ਦੀ ਕਿਰਪਾ ਹੀ ਉਹਦੇ ਤੇ, ਉਹ ਨਹੀਂ ਮਰਿਆ। ਫਿਰ ਉਹਨਾਂ ਨੇ ਉਹਨੂੰ ਮਾਰਨ ਦੇ ਲਈ ਤਾਪਮੁਸ ਟਾਪੂ ਤੇ ਸੁੱਟ ਦਿੱਤਾ ਤਾਂ ਕਿ ਉੱਥੋਂ ਦੇ ਕੋਈ ਜਾਨਵਰ, ਜ਼ਹਿਰੀਲੇ ਸੱਪ, ਹੋਰ ਵੀ ਕੋਈ ਜਾਨਵਰ ਇਹਨੂੰ ਮਾਰ ਦੇਣ। ਪਰ ਲਿਖਿਆ ਉੱਥੇ ਪਰਮੇਸ਼ਵਰ ਦਾ ਪ੍ਰਕਾਸ਼ਨ ਹੋਇਆ ਉਹਦੇ ਤੇ, ਜੇਲ੍ਹ ਦੇ ਵਿੱਚ ਹੀ ਉਹਦੇ ਤੇ, ਤਾਪਮੁਸ ਟਾਪੂ ਦੇ ਹੀ। ਉਹਨੇ ਕਿਹਾ, ਪ੍ਰਭੂ ਮੈਂ ਕਿੱਦਾਂ ਲਿਖਾਂਗਾ, ਮੈਂ ਤੇਰੇ ਵਚਨਾਂ ਨੂੰ ਕਿੱਦਾਂ ਲਿਖਾਂਗਾ? ਲਿਖਿਆ ਪਰਮੇਸ਼ਵਰ ਦੀ ਰੋਸ਼ਨੀ ਉਸ ਨੂੰ ਚਾਨਣ ਦਿੰਦੀ ਸੀ ਤੇ ਉਹ ਲਿਖਦਾ ਸੀ। ਪ੍ਰਕਾਸ਼ ਦੀ ਪੋਥੀ ਯੂਹੰਨਾ ਨੇ ਲਿਖੀ ਤਾਪਮੁਸ ਟਾਪੂ ਤੇ। ਇਹ ਪਹਿਲਾ ਚੇਲਾ ਜਿਹੜਾ ਆਪਣੀ ਪੂਰੀ ਉਮਰ ਭੋਗ ਕੇ ਮਰਿਆ। ਜਿੱਦਾਂ ਅੱਜ ਸੰਨ ਚੱਲਣ ਦਾ ਦੋ ਹਜ਼ਾਰ ਪੱਚੀ ਆ ਚੱਲਣ ਦਾ ਸੰਨ ਦੋ ਹਜ਼ਾਰ ਪੱਚੀ, ਇਹ ਗੱਲ ਹੈ ਪੂਰੇ ਜਦੋਂ ਚੱਲਿਆ ਨੜਿਨਵੇਂ ਸੰਨ ਦੀ, ਇਹ ਪੂਰੀ ਆਪਣੀ ਸੌ ਸਾਲ ਉਮਰ ਭੋਗ ਕੇ ਆਪਣੀ ਨੈਚੁਰਲ ਡੈਥ ਮਰਿਆ। ਇਹੀ ਚੇਲਾ ਇੱਕੋ ਜਿਹੜਾ ਨੈਚੁਰਲ ਡੈਥ ਮਰਿਆ, ਬਾਕੀ ਸਾਰਿਆਂ ਨੂੰ ਮਾਰਿਆ ਗਿਆ। ਹਾਲੇਲੂਇਆ। ਅੱਗੋਂ ਗੱਲ ਕਰਦੇ ਆ ਪੰਜਵੇਂ ਚੇਲੇ ਦੀ, ਫਿਲਿੱਪੀਆ।
ਫਿਲਿੱਪੀਆਂ ਨੂੰ ਯਿਸੂ ਮਸੀਹ ਦੀ ਤਰ੍ਹਾਂ ਕਰੂਸ ਤੇ ਚੜਾਇਆ ਗਿਆ। ਜਿਸ ਤਰ੍ਹਾਂ ਯਿਸੂ ਮਸੀਹ ਨੂੰ ਕਰੂਸ ਤੇ ਚੜਾਇਆ ਸੀ, ਉਸ ਤੋਂ ਬਾਅਦ ਕਰੂਸ ਬਦਲਤੇ। ਪਹਿਲਾਂ ਐ ਸਿੱਧੇ ਵਾਲਾ ਕਰੂਸ ਸੀ, ਬਾਅਦ ਚੋਂ ਐ ਕਰੂਸ ਹੋ ਗਏ। ਫਿਲਿੱਪੀਆਂ ਨੂੰ ਵੀ ਕਰੂਸ ਤੇ ਚੜਾਇਆ ਗਿਆ, ਠੀਕ ਹੈ, ਜਾਨ ਤੋਂ ਮਾਰ ਦਿੱਤਾ ਗਿਆ, ਸਿਰ ਵੱਢਤਾ। ਹਾਲੇਲੂਇਆ। ਅੱਗੋਂ ਛੇਵਾਂ ਚੇਲਾ ਬਰਥਲਮਈ। ਬਰਥਲਮਈ ਦੀ ਕੀ ਕੀਤਾ ਗਿਆ? ਆ ਉਤਲੀ ਤਲਵਾਰ ਛੁਰੀ ਦੇ ਨਾਲ ਚਮੜੀ ਲਾਹ ਕੇ ਨਾ, ਉਤਲੀ ਚਮੜੀ ਲਾਹ ਕੇ, ਚਾਕੂ ਤਲਵਾਰ ਨਾਲ, ਛੁਰੀਆਂ ਦੇ ਨਾਲ ਸਾਰੇ ਸਰੀਰ ਦੀ ਚਮੜੀ ਲਾਹ ਕੇ ਤੇ ਸਿਰ ਵੱਢ ਦਿੱਤਾ ਗਿਆ ਹੈ। ਕੀ ਕੀ ਉਹਨਾਂ ਦੀਆਂ ਗਲਤੀਆਂ ਸੀ? ਕਿ ਉਹਨਾਂ ਨੇ ਇਹੀ ਕਿਹਾ ਕਿ ਭਾਈ ਆਪਣੇ ਮਾੜੇ ਕੰਮਾਂ ਤੋਂ ਮੁੜ ਜਾਓ, ਪ੍ਰਭੂ ਨੇ ਤੁਹਾਨੂੰ ਮੌਕਾ ਦਿੱਤਾ, ਵਧੀਆ ਜੀਵਨ ਜੀਓ, ਤੋਬਾ ਕਰੋ, ਤੋਬਾ ਕਰੋ। ਬਰਤਲਮਈ ਨਾ ਚਮੜੀ ਲਾਹ ਕੇ ਸਿਰ ਵੱਢ ਦਿੱਤਾ ਗਿਆ। ਕਹਿੰਦੇ ਆ ਚੇਲੇ ਭੱਜ ਗਏ। ਚੇਲਿਆਂ ਦੇ ਨਾਲ ਤੇ ਇੰਨੀਆਂ ਸ਼ਹਾਦਤਾਂ ਹੋਈਆਂ, ਇੰਨਾ ਉਹਨਾਂ ਨੂੰ ਸਤਾਇਆ ਗਿਆ। ਥੋਮਾ ਪਹਿਲਾ ਚੇਲਾ, ਸਿਰਫ ਪਹਿਲਾ ਚੇਲਾ ਯਿਸੂ ਮਸੀਹ ਦਾ, ਕਿਉਂਕਿ ਇਹ ਸਾਰੇ ਖਿੱਲਰ ਗਏ ਸੀ ਪ੍ਰੀਚ ਕਰਨ ਦੇ ਲਈ, ਪ੍ਰੇਮ ਦਾ ਸੁਨੇਹਾ ਦੇਣ ਦੇ ਲਈ। ਇਹਨਾਂ ਨੂੰ ਕਿਹਾ ਜੇ ਅਸੀਂ ਇਕੱਠੇ ਰਹਾਂਗੇ ਤੇ ਅਸੀਂ ਯਰੂਸ਼ਲਮ 'ਚ ਪ੍ਰੀਚ ਕਰਾਂਗੇ, ਬਾਕੀ ਲੋਕਾਂ ਨੂੰ ਯਿਸੂ ਮਸੀਹ ਦੇ ਬਾਰੇ ਪਤਾ ਹੀ ਨਹੀਂ ਲੱਗਣਾ ਕਿ ਉਹੀ ਪਰਮੇਸ਼ਰ ਦਾ ਪੁੱਤਰ ਹੈ, ਉਹੀ ਸਾਡੇ ਲਈ ਜਾਨ ਦੇਣ ਆਇਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਸਾਰੇ ਖਿੱਲਰ ਗਏ। ਥੋਮਾ ਪਹਿਲਾ ਚੇਲਾ ਜਿਹੜਾ ਕੇਰਲਾ 'ਚ ਆਇਆ ਔਰ ਕੇਰਲਾ ਦੇ ਵਿੱਚ ਪ੍ਰੀਚ ਕੀਤਾ, ਬਹੁਤ ਲੋਕਾਂ ਨੂੰ ਪ੍ਰਭੂ ਦੇ ਨਾਲ ਜੋੜਿਆ। ਔਰ ਅਸੀਂ ਉਸ ਖੁਦਾ ਦੇ ਖਾਦਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਉਹ ਇੰਡੀਆ ਨਾ ਆਂਦਾ, ਹੋ ਸਕਦਾ ਉਹਨੂੰ ਕਾਫੀ ਸਾਲਾਂ ਬਾਅਦ ਪਤਾ ਲੱਗਦਾ ਯਿਸੂ ਮਸੀਹ ਦੇ ਬਾਰੇ। ਠੀਕ ਹੈ, ਇਹਨੂੰ ਇੰਡੀਆ ਦੇ ਵਿੱਚ ਤਲਵਾਰ ਦੇ ਨਾਲ ਮਾਰ ਦਿੱਤਾ ਗਿਆ। ਕਿ ਇਹ ਯਿਸੂ ਮਸੀਹ ਦੇ ਬਾਰੇ ਦੱਸਦਾ ਹੈ, ਪ੍ਰੇਮ ਦਾ ਸੁਨੇਹਾ ਦਿੰਦਾ, ਕਿਉਂਕਿ ਅੰਦਰ ਈਰਖਾ ਬਹੁਤ ਆ, ਵੈਰ ਵਿਰੋਧ ਲੋਕਾਂ ਦੇ ਬਹੁਤ ਆ। ਪ੍ਰੇਮ ਦਾ ਸੁਨੇਹਾ ਇਹਨਾਂ ਨੂੰ ਜ਼ਹਿਰ ਵਰਗਾ ਲੱਗਦਾ। ਜਿੱਦਾਂ ਸ਼ੂਗਰ ਵਾਲੇ ਨੂੰ ਖੰਡ ਜ਼ਹਿਰ ਵਰਗੀ ਲੱਗਦੀ ਨਾ, ਐਸੇ ਤਰ੍ਹਾਂ ਹੀ ਇਹਨਾਂ ਨੂੰ ਯਿਸੂ ਮਸੀਹ ਦਾ ਕਲਾਮ ਜ਼ਹਿਰ ਵਰਗਾ ਲੱਗਦਾ। ਹਾਲੇਲੂਇਆ। ਅੱਗੋਂ ਆ ਗਿਆ ਮਤੀ ਮਸੂਲੀਆ, ਜਿਹੜਾ ਟੈਕਟ ਟੈਕਸ ਕਲੈਕਟਰ ਹੀ, ਮਤਲਬ ਟੈਕਸ ਲੈਂਦਾ ਹੁੰਦਾ ਸੀ, ਰੋਡ ਟੈਕਸ ਲੈਂਦਾ ਹੁੰਦਾ ਸੀ ਕਿ ਕਈ ਰੋਡ ਕ੍ਰੋਸ ਕਰਨਾ ਨਾ, ਉਹਦਾ ਟੈਕਸ ਲੈਂਦਾ ਹੁੰਦਾ ਸੀ। ਇਹ ਵੀ ਯਿਸੂ ਮਸੀਹ ਦਾ ਪ੍ਰੇਮ ਦਾ ਸੁਨੇਹਾ ਦਿੰਦਾ ਹੁੰਦਾ ਸੀ ਕਿ ਆਪਣੇ ਮਨਾਂ ਨੂੰ ਫਿਰਾਓ, ਕਿਉਂਕਿ ਸਵਰਗ ਦਾ ਰਾਜ ਨਿਕਟ ਆ ਗਿਆ ਹੈ। ਠੀਕ ਹੈ, ਇਹਨੂੰ ਵੀ ਤਲਵਾਰ ਦੇ ਨਾਲ ਮਾਰ ਦਿੱਤਾ ਗਿਆ, ਤਲਵਾਰਾਂ ਮਾਰ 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 ਦਿੱਤਾ ਗਿਆ। ਹਾਲੇਲੂਇਆ। ਉਸ ਤੋਂ ਬਾਅਦ ਹਲਫਈ ਦਾ ਪੁੱਤਰ ਯਾਕੂਬ, ਇਹ ਵੀ ਪਰਮੇਸ਼ਵਰ ਦਾ ਵਚਨ ਕਰਦਾ ਹੁੰਦਾ ਸੀ, ਪ੍ਰੇਮ ਦਾ ਸੁਨੇਹਾ ਦਿੰਦਾ ਹੁੰਦਾ ਸੀ। ਇਹਨੂੰ ਯਰੂਸ਼ਲਮ ਦੀ ਹੈਕਲ ਦੇ ਉੱਤੇ ਲੈ ਕੇ ਉੱਤੋਂ ਧੱਕਾ ਦੇ ਦਿੱਤਾ, ਠੀਕ ਹੈ, ਲੱਤਾਂ ਬਾਹਾਂ ਟੁੱਟ ਗਈਆਂ ਹੋਣਗੀਆਂ। ਉਸ ਤੋਂ ਬਾਅਦ ਲੋਕਾਂ ਨੇ ਪੱਥਰ ਮਾਰ, ਡੰਡੇ ਮਾਰ, ਸਾਰਿਆਂ ਨੇ ਮਾਰਤਾ। ਉਹ ਮਰਦਾ ਮਰਦਾ ਵੀ ਇੱਕੋ ਗੱਲ ਕਹਿੰਦਾ ਰਿਹਾ ਕਿ ਯਿਸੂ ਮਸੀਹ ਪ੍ਰੇਮ ਆ, ਉਹਨੇ ਪ੍ਰੇਮ ਕਰਨਾ ਸਿਖਾਇਆ। ਉਹ ਕਿਸੇ ਦੀ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਉਹ ਸਿਰਫ ਪ੍ਰੇਮ ਆ, ਪ੍ਰੇਮ ਸਿਖਾਉਂਦਾ ਸਾਨੂੰ। ਇਹ ਪ੍ਰੇਮ ਪਿੱਛੇ ਹੀ ਸਾਰਿਆਂ ਨੇ ਜਾਨ ਦਿੱਤੀ। ਅਸਲੀ ਇਹੀ ਚੀਜ਼ ਹੈ, ਲਿਖਿਆ ਯਿਸੂ ਮਸੀਹ ਨੇ ਕਿ ਜਿਹੜਾ ਮੇਰੀ ਖਾਤਰ ਆਪਣੀ ਜਾਨ ਨੂੰ ਗਵਾਉਂਦਾ ਹੈ, ਉਹ ਸਦਾ ਦੇ ਲਈ ਆਪਣੀ ਜਾਨ ਨੂੰ ਪਾਵੇਗਾ, ਪਰ ਜਿਹੜਾ ਇਨਕਾਰ ਕਰਦਾ ਹੈ ਉਹਨੂੰ। ਅੱਗੋਂ ਦਸਵਾਂ ਚੇਲਾ ਆ ਗਿਆ ਯਹੂਦਾ ਥਤਿਊਸ। ਇਹ ਵੀ ਪ੍ਰੇਮ ਦਾ ਸੁਨੇਹਾ ਦਿੰਦਾ ਹੁੰਦਾ ਹੈ, ਪ੍ਰਚਾਰ ਕਰਦਾ ਹੈ ਯਿਸੂ ਮਸੀਹ ਦੇ ਬਾਰੇ ਕਿ ਯਿਸੂ ਮਸੀਹ ਪ੍ਰੇਮ ਹੈ, ਉਹਨੇ ਸਾਨੂੰ ਪ੍ਰੇਮ ਕਰਨਾ ਸਿਖਾਇਆ, ਠੀਕ ਹੈ। ਇਸ ਦੀ ਮੌਤ ਵੀ ਡੰਡਿਆਂ ਦੇ ਨਾਲ, ਕੁਲਹਾੜੀਆਂ ਦੇ ਨਾਲ, ਜੋ ਲੋਕਾਂ ਦੇ ਹੱਥ ਵਿੱਚ ਆਇਆ ਉਹਦੇ ਨਾਲ ਮਾਰਿਆ ਲੋਕਾਂ ਨੇ, ਠੀਕ ਹੈ। ਉਸ ਤੋਂ ਬਾਅਦ ਗਿਆਰ੍ਹਵਾਂ ਚੇਲਾ ਆ ਗਿਆ ਸ਼ੈਮੋਨ ਕਨਾਨੀ, ਠੀਕ ਹੈ। ਇਹਨੂੰ ਵੀ ਯਿਸੂ ਮਸੀਹ ਦੀ ਤਰ੍ਹਾਂ ਸੂਲੀ ਤੇ ਚੜਾਇਆ ਗਿਆ, ਠੀਕ ਹੈ। ਲਾਸਟਲਾ ਆ ਗਿਆ ਬਾਰ੍ਹਵਾਂ ਯਹੂਦਾ ਇਸਕਰਿਯੋਤੀ, ਠੀਕ ਹੈ। ਉਹੀ ਚੇਲਾ ਜਿਹਨੇ ਯਿਸੂ ਮਸੀਹ ਨੂੰ ਤੀਹ ਸਿੱਕਿਆਂ ਦੇ ਲਈ ਫੜਵਾਇਆ ਸੀ, ਠੀਕ ਹੈ। ਕਿ ਉਹਨਾਂ ਨੇ ਪੁੱਛਿਆ ਯਿਸੂ ਮਸੀਹ ਕੌਣ ਹੈ, ਠੀਕ ਹੈ। ਉਹ ਕਹਿੰਦਾ ਕਿ ਮੈਂ ਜਦੋਂ ਲਾਸਟ ਭੋਜਨ ਕੀਤਾ ਨਾ ਯਿਸੂ ਮਸੀਹ ਦੇ ਨਾਲ ਯਹੂਦਾ ਇਸਕਰਿਯੋਤੀ ਨੇ, ਤੇ ਜਦੋਂ ਆਖਰੀ ਵਾਰੀ ਯਿਸੂ ਮਸੀਹ ਨੇ ਆਪਣੇ ਬਾਰਾਂ ਚੇਲਿਆਂ ਦੇ ਨਾਲ ਰੋਟੀ ਖਾਧੀ ਨਾ, ਤੇ ਯਿਸੂ ਮਸੀਹ ਨੇ ਰੋਟੀ ਲਈ, ਧੰਨਵਾਦ ਕੀਤਾ, ਤੋੜੀ ਔਰ ਆਪਣੇ ਚੇਲੇ ਯਹੂਦਾ ਇਸਕਰਿਯੋਤੀ ਨੂੰ ਦਿੱਤੀ। ਉਹਨੂੰ ਕਿਹਾ ਕਿ ਤੂੰ ਜਿਹੜਾ ਕੰਮ ਕਰਨ ਆਇਆ ਨਾ ਤੇ ਕਰ। ਕੀ ਕਿਹਾ? ਠੀਕ ਹੈ। ਜਦੋਂ ਯਿਸੂ ਮਸੀਹ ਨੇ ਰੋਟੀ ਉਹਨੂੰ ਦਿੱਤੀ, ਸ਼ੈਤਾਨ ਉਸੇ ਵੇਲੇ ਉਹਦੇ ਵਿੱਚ ਸਮਾ ਗਿਆ। ਉਹ ਨਾਲ ਹੀ ਬਾਹਰ ਗਿਆ, ਠੀਕ ਹੈ, ਜਾਜਕਾਂ ਕੋ ਗਿਆ, ਹੋਰ ਮੁੱਖ ਜਾਜਕਾਂ ਕੋ, ਉਪਦੇਸ਼ਕਾਂ ਕੋ ਗਿਆ ਕਿ ਮੈਂ ਫੜਾਵਾਂਗਾ ਯਿਸੂ ਮਸੀਹ ਨੂੰ, ਤੁਸੀਂ ਮੈਨੂੰ ਕੀ ਦੋਗੇ? ਉਹਨਾਂ ਨੇ ਕਿਹਾ ਉਸ ਸਮੇਂ ਤੈਨੂੰ ਤੀਹ ਚਾਂਦੀ ਦੇ ਸਿੱਕੇ ਦਿੱਤੇ ਜਾਣਗੇ, ਤੂੰ ਯਿਸੂ ਮਸੀਹ ਨੂੰ ਫੜਾ ਦੇ, ਠੀਕ ਹੈ। ਯਿਸੂ ਮਸੀਹ ਗਤਸਮਨੀ ਬਾਗ ਦੇ ਵਿੱਚ ਆਪਣੇ ਚੇਲਿਆਂ ਦੇ ਨਾਲ ਤੇ ਵੱਡੀ ਭੀੜ ਦੇ ਨਾਲ ਸੀ। ਜਾਜਕ ਮਸ਼ਾਲਾਂ ਲੈ ਕੇ, ਡੰਡੇ ਲੈ ਕੇ, ਕਿਰਪਾਨਾਂ ਲੈ ਕੇ ਯਿਸੂ ਮਸੀਹ ਨੂੰ ਫੜਨ ਆਏ।
ਯਹੂਦਾ ਇਸਕਰਿਯੋਤੀ ਕਹਿੰਦਾ, ਜਿਹਨੂੰ ਮੈਂ ਚੁੰਮਾਂਗਾ ਨਾ, ਉਹ ਜੇ ਯਿਸੂ ਮਸੀਹ। ਉਹ ਸਾਰੇ ਯਿਸੂ ਮਸੀਹ ਨੂੰ ਜਾਣਦੇ ਸੀ, ਚੁੰਮਣ ਦੀ ਕੀ ਜ਼ਰੂਰਤ ਪੈ ਗਈ? ਕਿਉਂਕਿ ਜਿਹੜਾ ਕਲਾਮ ਸੁਣਦਾ ਸੀ, ਸਾਰੇ ਇੱਕੋ ਜਿਹੇ ਹੀ ਹੋ ਜਾਂਦੇ ਹੁੰਦੇ, ਯਿਸੂ ਮਸੀਹ ਵਰਗੇ ਹੀ ਸਾਰੇ ਨਜ਼ਰ ਆਉਣ ਲੱਗ ਪੈਂਦੇ ਹੁੰਦੇ। ਹਾਲੇਲੂਇਆ। ਕਹਿੰਦਾ, ਜਿਹਨੂੰ ਮੈਂ ਚੁੰਮਾਂਗਾ। ਤੀਹ ਸਿੱਕਿਆਂ ਦੇ ਲਈ ਉਹਨੇ ਯਿਸੂ ਮਸੀਹ ਨੂੰ ਫੜਾਇਆ। ਠੀਕ ਆ, ਯਿਸੂ ਮਸੀਹ ਨੂੰ ਤੀਹ ਸਿੱਕਿਆਂ ਦੇ ਲਈ ਉਹਨੇ ਫੜਵਾਤਾ। ਉਸ ਤੋਂ ਬਾਅਦ ਉਹਨੂੰ ਆਹ ਚੀਜ਼ ਨੇ ਬੜਾ ਜਿੱਚ ਕੀਤਾ, ਤੰਗ ਕੀਤਾ ਕਿ ਤੂੰ ਨਜਾਇਜ਼ ਕੀਤੀ ਹੈ, ਤੂੰ ਇੱਕ ਬੇਕਸੂਰ ਨੂੰ ਫੜਾਤਾ। ਠੀਕ ਹੈ, ਫਿਰ ਉਹ ਬੜਾ ਰੋਇਆ ਕੁਰਲਾਇਆ, ਆਪਣੇ ਤੀਹ ਚਾਂਦੀ ਦੇ ਸਿੱਕੇ ਲੈ ਕੇ ਜਾਜਕਾਂ ਕੋਲ ਗਿਆ ਕਿ ਮੈਂ ਇੱਕ ਨਜਾਇਜ਼ ਨੂੰ, ਬੇਦੋਸ਼ੇ ਨੂੰ ਫੜਾਤਾ ਵਾ। ਉਹ ਕਹਿੰਦੇ, ਅਸੀਂ ਕੀ ਕਰੀਏ, ਤੂੰ ਸਾਡੇ ਕੋਲ ਉਹਦਾ ਮੁੱਲ ਲੈ ਲਿਆ, ਤੂੰ ਇਸ ਚੀਜ਼ ਦਾ ਆਪ ਜਾਣ, ਅਸੀਂ ਤੈਨੂੰ ਉਹਦੀ ਕੀਮਤ ਦਿੱਤੀ ਹੈ। ਲਿਖਿਆ, ਫਿਰ ਉਹ ਵਾਪਸ ਆਇਆ, ਉਹਨੇ ਆਪ ਹੀ ਫਾਹਾ ਲਾ ਲਿਆ। ਉਹਦੇ ਕੋਈ ਚੀਜ਼ ਬਰਦਾਸ਼ਤ ਨਹੀਂ ਕੀਤੀ ਗਈ ਕਿ ਮੈਂ ਖੁਦਾ ਦੇ ਕਿ ਮੈਂ ਉਹ ਠੋਕਰ ਦਾ ਕਾਰਨ ਬਣਿਆ ਕਿ ਮੈਂ ਪਰਮੇਸ਼ਵਰ ਨੂੰ ਹੀ ਇਸ ਧਰਤੀ ਤੋਂ ਅਲਵਿਦਾ ਕਰਵਾ ਦਿੱਤਾ। ਠੀਕ ਆ, ਅਸੀਂ ਸਾਰੇ ਪੜ੍ਹੇ ਲਿਖੇ ਆ, ਠੀਕ ਆ, ਇੰਨੀਆਂ ਨੂੰ ਸਾਰਿਆਂ ਨੂੰ ਸਮਝ ਆ, ਨੌਲੇਜ ਆ ਨਾ। ਅਸੀਂ ਇਹ ਛੋਟੇ ਹੁੰਦੇ ਆ ਨਾ, ਦੋ ਚਾਰ ਕਲਾਸਾਂ, ਚਲੋ ਮੈਂ ਵੀ ਸਕੂਲ ਗਿਆ ਵਾਂ, ਇੱਕ ਨਾ ਲੂੰਬੜੀ ਦੀ ਬੜੀ ਸਟੋਰੀ ਚੱਲਦੀ ਸੀ ਕਿ ਇੱਕ ਵਾਰੀ ਇੱਕ ਲੂੰਬੜੀ ਨੂੰ ਨਾ ਭੁੱਖ ਲੱਗਦੀ ਏ, ਠੀਕ ਹੈ, ਤੇ ਉੱਥੇ ਅੰਗੂਰ ਲੱਗੇ ਹੁੰਦੇ ਆ, ਠੀਕ ਹੈ, ਤੇ ਲੂੰਬੜੀ ਬੜੀ ਕੋਸ਼ਿਸ਼ ਕਰਦੀ, ਬੜੀ ਛਾਲਾਂ ਮਾਰਦੀ, ਬੜੀਆਂ ਛਾਲਾਂ ਮਾਰਦੀ ਏ ਤਾਂ ਕਿ ਮੇਰਾ ਮੂੰਹ ਜਾਂ ਹੱਥ ਅੰਗੂਰਾਂ ਤੱਕ ਪਹੁੰਚ ਜੇ, ਪਰ ਉਹਦੀ ਸਾਰੀ ਕੋਸ਼ਿਸ਼ ਵਿਅਰਥ ਜਾਂਦੀ ਹੈ। ਬੜੀ ਕੋਸ਼ਿਸ਼ ਕਰਦੀ ਉਹ ਕਿ ਮੈਂ ਅੰਗੂਰ ਖਾ ਲਾਂ, ਖਾ ਲਾਂ, ਖਾ ਲਾਂ, ਖਾ ਲਾਂ, ਖਾ ਲਾਂ, ਪਰ ਉਹਦੇ ਕੋਲ ਉਹਦੇ ਤੱਕ ਨਹੀਂ ਪਹੁੰਚਿਆ ਜਾਂਦਾ। ਐਂਡ ਤੇ ਪਤਾ ਕੀ ਉਹ ਕੀ ਕਹਿ ਜਾਂਦੀ ਏ ਕਿ ਮੈਂ ਨਹੀਂ ਖਾਣੇ ਆ, ਅੰਗੂਰ ਖੱਟੇ ਆ। ਸੋ ਇਹੀ ਹਾਲ ਵਿਰੋਧੀਆਂ ਦਾ ਹੈ। ਠੀਕ ਹੈ, ਉਹ ਜਾਣਦੇ ਕੁਛ ਵੀ ਨਹੀਂ ਪ੍ਰਭੂ ਯਿਸੂ ਮਸੀਹ ਦੇ ਬਾਰੇ, ਠੀਕ ਹੈ, ਸਿਰਫ ਚੰਦ ਵਿਊ ਲੈਣ ਦੇ ਲਈ, ਲਾਈਕ ਲੈਣ ਦੇ ਲਈ, ਕਮੈਂਟ ਲੈਣ ਦੇ ਲਈ ਐਵੇਂ ਹੀ ਆਪਣੀਆਂ ਚਵਲੀਆਂ ਮਾਰਦੇ ਰਹਿੰਦੇ ਆ, ਠੀਕ ਹੈ, ਐਵੇਂ ਲੋਕਾਂ ਕੋਲ ਗਾਲਾਂ ਲੈਂਦੇ ਰਹਿੰਦੇ ਆ, ਠੀਕ ਹੈ, ਸਮਝ ਉਹਨਾਂ ਨੂੰ ਇੱਕ ਦਵਾਨੀ ਦੀ ਵੀ ਨਹੀਂ ਹੈਗੀ। ਠੀਕ ਹੈ, ਜੇ ਯਿਸੂ ਮਸੀਹ ਧਰਮ ਬਦਲਦਾ ਹੈ, ਠੀਕ ਆ, ਇੰਨਾ ਕਰੋੜਾਂ ਬੰਦਾ ਤੁਸੀਂ ਲਿਆਓ, ਤੁਹਾਡੇ ਕੋਲ ਪ੍ਰੂਫ ਨਹੀਂ ਆ।
ਡਿਜੀਟਲ ਜ਼ਮਾਨਾ ਅੱਜ ਕੱਲ੍ਹ, ਹਰ ਇੱਕ ਚੀਜ਼ ਦੀ ਵੀਡੀਓ ਬਣਦੀ ਪਈ, ਹੁਣ ਵੀ ਬਣਨ ਦੀ ਵੀਡੀਓ ਹੈ ਨਾ, ਬਹੁਤ ਲੋਕਾਂ ਨੇ ਵੇਖਣੀ, ਹਜ਼ਾਰਾਂ ਲੋਕਾਂ ਨੇ ਵੇਖਣੀ ਹੈ ਨਾ। ਡਿਜੀਟਲ ਜ਼ਮਾਨਾ, ਜੇ ਅਸੀਂ ਕਿਸੇ ਧਰਮ ਨੂੰ ਟਾਰਗੇਟ ਕਰਦੇ ਆ ਜਾਂ ਕਹਿੰਦੇ ਆ ਕਿ ਆਹ ਧਰਮ ਮਾੜਾ ਜਾਂ ਆਹ ਧਰਮ ਮਾੜਾ, ਪਰ ਤੁਸੀਂ ਉਹਦੀ ਕੋਈ ਵੀਡੀਓ ਤੇ ਦੋ, ਸਬੂਤ ਤੇ ਦੋ। ਜਿਹੜਾ ਕਹਿੰਦਾ ਆਹ ਧਰਮ ਦਾ ਪ੍ਰਸ਼ਾਦ ਨਹੀਂ ਖਾਣਾ, ਆਹ ਧਰਮ 'ਚ ਨਹੀਂ ਜਾਣਾ, ਤੁਸੀਂ ਦੱਸੋ ਸਹੀ ਕਿੰਨੇ ਕਿਹਾ ਵਾ? ਠੀਕ ਹੈ, ਅਸੀਂ ਤੇ ਹਰ ਇੱਕ ਨੂੰ ਪਿਆਰ ਦਾ ਸੁਨੇਹਾ ਦਿੰਨੇ ਆ ਕਿ ਬਾਈ ਹਰ ਇੱਕ ਮਸੀਹ 'ਚ ਅੱਜ ਛੇ ਕਰੋੜ, ਕਿੰਨੇ ਸੌ ਕਰੋੜ ਦੀ ਗਿਣਤੀ ਹੈ ਨਾ ਮਸੀਹਾਂ ਦੀ। ਠੀਕ ਹੈ, ਹਰ ਇੱਕ ਦੇ ਜੀਵਨ 'ਚ ਪਰਮੇਸ਼ਵਰ ਨੇ ਕੰਮ ਕੀਤਾ ਹੈ। ਸੋ ਖੁਦਾ ਤੁਹਾਨੂੰ ਅੱਜ ਦੇ ਕਲਾਮ ਦੁਆਰਾ ਬਲੈਸ ਕਰੇ, ਤੁਹਾਡੇ ਪਰਿਵਾਰ ਨੂੰ ਬਲੈਸ ਕਰੇ, ਤੁਹਾਡੇ ਬਿਜ਼ਨਸ ਨੂੰ ਬਲੈਸ ਕਰੇ।